ਫਿਰੋਜ਼ਪੁਰ ਦੇ ਪਿੰਡ ਝੁੱਗੇ ਹਜ਼ਾਰਾ ਸਿੰਘ ਵਾਲਾ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਖੇਤਾਂ ਵਿੱਚ ਬੈਠੇ ਇੱਕ ਐਸੀ ਪਰਿਵਾਰ ਦੇ ਉੱਤੇ ਦੂਸਰੀ ਧਿਰ ਦੇ ਵੱਲੋਂ ਹਮਲਾ ਕਰ ਦਿੱਤਾ, ਜਿਸ ਦਾ ਕਿ ਇੱਕ ਵੀਡੀਓ ਵੀ ਸਾਹਮਣੇ ਆਇਆ ਤੇ ਪੀੜਤ ਪਰਿਵਾਰ ਨੇ ਹਮਲਾ ਕਰਨ ਦੇ ਇਲਜ਼ਾਮ ਲਗਾਏ ਨੇ।
ਉਹਦਾ ਹੀ ਹੋਣਾ
ਜਿਹੜਾ ਸਾਡਾ ਖਾ ਕੇ
ਨਹੀਂ, ਉਹਦਾ ਨਹੀਂ ਸਬਰ ਪੈਣਾ ਸਾਰਿਆਂ ਨੂੰ। ਉਹਨੇ ਕਦੀ ਇੱਕ ਤੋਂ ਦੋ ਨਹੀਂ ਕੀਤੀ।
ਪੰਡਾ ਰੁਪਈਆ ਦਿੱਤੇ ਨੇ, ਪੰਡਾ ਨਹੀਂ ਗਾ ਖਾ ਕੇ ਨਹੀਂ ਕਰੀਦਾ।
ਭੈਣ
ਮੇਰੇ ਗੱਲ
ਚੁੱਪ ਕਰ।
ਤੇਰੀ ਭੈਣ ਮੇਰੀ ਗੱਲ ਨਹੀਂ, ਤੇਰੀ ਗੱਲ ਨਹੀਂ ਮੇਰੇ ਮੈਂ ਹੱਥੋਂ ਪੈਣਾ ਕਰੀ।
ਜਾ ਮੇਰੀ ਗੱਲ ਮੇਰੀ ਗੱਲ ਸੁਣ।
ਭੈਣ, ਗੱਲ ਆਉਂਦੇ ਨੇ, ਗੱਲ ਸਾਡੀ ਕਿ
ਮੇਰੇ ਨਾਲ ਗੱਲ ਕਰ, ਤੂੰ ਮੇਰੇ ਨਾਲ ਗੱਲ ਮੇਰੀ ਗੱਲ ਸੁਣ, ਤੂੰ ਮੇਰੇ
ਨਹੀਂ ਸਾਡੀ। ਭੈਣ, ਤੇਰੇ ਨਾਲ ਗੱਲ ਨਹੀਂ ਹੈਗੀ ਸਾਡੀ ਜੀਤ।
ਮੇਰੇ ਮੇਰੀ ਬਾਂਹ ਨਾ ਫੜ, ਮੇਰੀ ਬਾਂਹ ਨਾ ਫੜ, ਮੇਰੀ ਬਾਂਹ ਨਾ ਫੜ।
ਗੱਲ ਹੈਗੀ ਏ।
ਮੇਰਾ ਮੇਰੇ ਪਿਓ ਨੇ ਨਿਬੇੜਿਆ ਤੁਹਾਡੇ ਨਾਲ।
ਫਿਰ ਤੁਸੀਂ ਕਿਉਂ ਆਉਂਦੇ ਜੇ? ਤੁਹਾਡਾ ਨਿਬੜਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਸਾਡੀ ਨਹੀਂ ਗੱਲ
ਉਹਨੂੰ ਉਹਨੂੰ
ਇੱਕ ਮਿੰਟ,
ਸਾਡੀ ਉਹਦੇ ਨਾਲ ਗੱਲ ਹੈਗੀ।
ਹਾਂ, ਗੱਲ ਹੈਗੀ ਨਾ, ਗੁੱਤੋਂ ਫੜ ਲਾ।
ਨਹੀਂ, ਤੁਹਾਡਾ
ਕਰਨੀ ਗੱਲ ਮੇਰੇ ਨਾਲ।
ਮੈਂ ਗੱਲ ਕਰਦੀ ਮੇਰੀ ਗੱਲ ਸੁਣ, ਮੈਂ ਗੱਲ ਕਰਦੀ ਹਾਂ ਤੇਰੇ ਨਾਲ।
ਮੈਂ ਆ ਵੇਲਾ।
ਜੇ ਤੂੰ ਸਾਡਾ ਨਿਬੜਿਆ ਤਾਂ ਤੁਹਾਨੂੰ ਫਿਰ
ਤੁਹਾਡਾ ਨਿਬੜਿਆ ਹੋਇਆ ਨਾ ਸਾਡੇ ਨਾਲ, ਦੱਸ ਪਹਿਲਾਂ।
ਫਿਰ ਕਾ ਤੋਂ ਅੱਠ ਲੱਖ ਅੱਠ, ਇੱਕ ਮਿੰਟ,
ਪੈਲੀ ਦਾ ਸਟਾਮ ਉਹਨਾਂ ਕਰਾ ਕੇ ਦਿੱਤਾ, ਤੁਹਾਡਾ ਨਿਬੜਿਆ ਹੋਇਆ ਸਾਡੇ ਨਾਲ।
ਦੋਵਾਂ ਭਰਾ ਫੌਜੀ ਦੀ ਤੇ ਗੁਰਵੰਤ ਦੀ ਪੈਲੀ ਆ, ਉਹਨਾਂ ਦੇ ਨਾਂ ਆ ਪੈਲੀ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਦੇ ਨਾਲ
ਕੋਈ ਗੱਲ ਸਾਨੂੰ ਵੀ ਕੋਈ ਗੱਲ ਨਹੀਂ, ਤੂੰ ਪਾਉਂਦੀ ਪਾਉਂਦੀ ਰਹਿ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਮੈਂ ਮਾੜਾ ਬੋਲਿਆ ਕਦੇ? ਮੈਂ ਮਾੜਾ ਬੋਲਿਆ ਕਦੇ?
ਚਲੋ ਠੀਕ ਆ, ਚੱਲੀਏ।
ਮੈਂ ਬੋਲਿਆ ਕਦੇ ਮਾੜਾ?
ਮੈਂ ਕਿਉਂ ਬੋਲਾਂ?
ਨਹੀਂ ਮੰਤਰੀ, ਭੈਣੇ ਐਨੂੰ ਕਰ, ਐਨੂੰ ਕਰ। ਨਹੀਂ ਨਹੀਂ, ਇੱਕ ਮਿੰਟ, ਐਨੂੰ ਕਰੀ।
ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਉਹ ਆਪਣੀ ਝੁੱਗੀ ਦੇ ਵਿੱਚ ਬੈਠੇ ਸੀ ਤੇ ਉਹਨਾਂ ਦੇ ਉੱਤੇ ਆ ਕੇ ਕਬਜ਼ਾ ਲੈਣ ਦੀ ਨੀਅਤ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਲੜਕੀ ਦੀ ਲੱਤ ਤੇ ਸੱਟ ਵੀ ਵੱਜੀ ਆ।
ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂ, ਮੇਰਾ ਨਾਮ ਬਲਵਿੰਦਰ ਹੈ, ਅਸੀਂ ਪਿੰਡ ਚੁੱਗੇ ਹਜ਼ਾਰਾ ਸਿੰਘ ਵਾਲੇ ਤੋਂ ਰਹਿਣ ਵਾਲੇ ਹਾਂ।
ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਨਾਲ ਕੁੱਟਮਾਰ ਹੋਈ, ਕਿਵੇਂ ਹੋਈ ਤੇ ਕਿਹਨਾਂ ਨੇ ਕੀਤੀ?
ਬੀਤੇ ਦਿਨ ਨਾ ਕੁਝ ਦਿਨ ਪਹਿਲਾਂ ਮੈਂ ਇੱਥੇ ਇਕੱਲੀ ਘਰੇ ਕੰਮ ਕਰ ਰਹੀ ਸੀ, ਕੰਮ ਕਾਰ ਕਾਜ ਕਰ ਰਹੀ ਸੀਗੀ ਤੇ ਸਾਡੀ ਜ਼ਮੀਨ ਤੇ ਬਾਰਾਂ ਕਨਾਲ ਤੇ ਬਾਰਾਂ ਕਨਾਲਾਂ ਤੇ ਕਬਜ਼ਾ ਕਰਨ ਲਈ ਪਿੰਡ ਬਾਰੇਕਿਆ ਤੋਂ ਆਏ ਸੀਗੇ ਗੁਰਵੰਤ ਸਿੰਘ, ਅਹ ਗੁਰਦੇਵ ਸਿੰਘ, ਹਰਿੰਦਰ ਸਿੰਘ, ਅਜੀਤ ਸਿੰਘ ਤੇ ਕੁਝ ਦੋ ਹੋਰ ਪਰਸਨ ਸੀਗੇ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ। ਉਹ ਟਰੈਕਟਰਾਂ ਤੇ ਆਏ ਤੇ ਮੇਰੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨਾਂ ਨੂੰ ਰੋਕਣ ਦੀ ਜਦੋਂ ਕੋਸ਼ਿਸ਼ ਕੀਤੀ, ਉਹਨਾਂ ਨੇ ਆਣ ਕੇ ਮੇਰੇ ਗਲ ਪੈ ਗਏ। ਆਪਣੇ ਮਤਲਬ ਅਹ ਹਰਿੰਦਰ ਸਿੰਘ ਨੇ ਆਪਣੇ ਮਤਲਬ ਟਰੈਕਟਰ ਤੋਂ ਗੰਡਾਸੀ ਲਿਆ ਕੇ ਮੇਰੇ ਲੱਤ ਤੇ ਖੱਬ- ਸੱਜੀ ਲੱਤ ਤੇ ਮਾਰੀ ਤੇ ਅਹ ਗੁਰਵੰਤ ਸਿੰਘ ਨੇ ਆ ਕੇ ਮੇਰੇ ਹਾਂਜੀ, ਇਕੱਲੇ ਸੀ।
ਤੁਸੀਂ ਘਰ ਦੇ ਵਿੱਚ ਇਕੱਲੇ ਸੀ ਕੋਈ ਤੋਂ? ਕੋਈ ਵੀ ਨਹੀਂ ਹੈਗਾ ਸੀ ਘਰੇ?
ਨਹੀਂ, ਕੋਈ ਵੀ ਨਹੀਂ ਸੀ। ਮੇਰੀ ਮੰਮੀ ਪਾਪਾ ਕਿਤੇ ਬਾਰਡਰ ਵਾਲੀ ਸਾਈਡ ਤੇ ਪੱਠੇ ਲੈਣ ਲਈ ਗਏ ਸੀ ਕੰਮ ਕਰ ਲਈ।
ਅੱਛਾ, ਉਹਨਾਂ ਨੇ ਆ ਕੇ ਕਬਜ਼ਾ ਕਰਨਾ ਸ਼ੁਰੂ ਕਰਤਾ?
ਉਹਨਾਂ ਨੇ ਕਬਜ਼ਾ ਆ ਕੇ ਸ਼ੁਰੂ ਕਰ ਦਿੱਤਾ।
ਠੀਕ, ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਹਾਂਜੀ, ਮੇਰੇ ਨਾਲ ਕੁੱਟਮਾਰ ਕੀਤੀ, ਕਾਫੀ ਜ਼ਿਆਦਾ ਮੇਰੇ ਨਾਲ ਕੁੱਟਮਾਰ ਕੀਤੀ ਹੈ, ਕਿਉਂਕਿ ਮੇਰੀ ਔਰਤ ਜਾਤ ਦੀ ਬੇਇੱਜ਼ਤੀ ਕੀਤੀ ਇਹਨਾਂ ਨੇ ਆਣ ਕੇ। ਇਹ ਉੱਚ ਜਾਤੀ ਨਾਲ ਸੰਬੰਧ ਰੱਖਦੇ ਨੇ, ਇਹ ਜਨਰਲ ਕੈਟਾਗਰੀ ਤੋਂ ਆਉਂਦੇ ਨੇ, ਇਹਨਾਂ ਨੇ ਸਾਡੀ ਨੀਵੀਂ ਜਾਤੀ ਹੋਣ ਦਾ ਸਾਡੇ ਤੇ ਜਾਂ ਫਾਇਦਾ ਉਹ ਚੱਕਿਆ, ਔਰਤ ਜਾਤ ਦੀ ਬੇਇੱਜ਼ਤੀ ਕੀਤੀ ਹੈ।
ਫਾਇਦਾ। ਹੂੰ। ਹੂੰ।
ਵੀ ਤੁਹਾਡੇ ਤੇ ਹਮਲਾ ਵੀ ਕੀਤਾ?
ਹਾਂਜੀ, ਹਮਲਾ ਵੀ ਕੀਤਾ।
ਹੁਣ ਤੁਸੀਂ ਕਿਸ ਤਰ੍ਹਾਂ ਇਹ ਗੁੰਡਾਗਰਦੀ ਨੂੰ ਵੇਖਦੇ ਹੋ ਵੀ ਔਰਤਾਂ ਤੇ ਇੱਕ ਹੱਥ ਚੱਕਣਾ ਕਿਸ ਤਰ੍ਹਾਂ ਦਾ?
ਹਾਂਜੀ, ਉਹੀ ਹੈ ਕਿ ਜਦੋਂ ਇਹ- ਇਹਨਾਂ ਦੀ ਕ- ਕਾਹਦੀ ਸਮਝਦਾਰੀ ਹੈ ਕਿ ਔਰਤ ਤੇ ਆ ਕੇ ਹੱਥ ਚੱਕਣਾ।
ਹੂੰ।
ਇਹ ਉੱਚੀ ਜਾਤੀ ਦਾ ਕਾਹਦੇ ਬੰਦੇ ਨੇ ਜਿਹੜੇ ਕਿ ਆ ਕੇ ਐਸੀ ਕੈਟਾਗਰੀ ਦੀ ਜਨਾਨੀ ਤੇ ਆ ਕੇ ਹੱਥ ਚੱਕਦੇ ਪਏ ਨੇ, ਆਪਦੇ ਆਪ ਨੂੰ ਮਰਦ ਕਹਿਲਾਉਂਦੇ ਨੇ।
ਹੂੰ। ਹੂੰ।
ਇੱਥੇ ਆਣ ਕੇ ਹੁਣ ਵੀ ਆਉਂਦੇ ਆ, ਦੋ ਪਰਚੇ ਦਰਜ ਹੋ ਚੁੱਕੇ ਨੇ, ਹਲੇ ਵੀ ਆ ਕੇ ਇੱਥੋਂ ਮੁੱਛਾਂ ਨੂੰ ਵੱਟ ਦਿੰਦੇ ਨੇ।
ਵੀ ਅਲੱਗ-ਅਲੱਗ ਪਰਚੇ ਦਰਜ ਹੋਏ ਨੇ?
ਹਾਂਜੀ, ਇੱਕ ਮੇਰੀ ਮੰਮੀ ਦੇ ਗੱਲ ਪੈ ਸੀ, ਇੱਕ ਮੇਰੇ ਮਤਲਬ ਗੱਲ ਪੈ ਨੇ।
ਹਮ।
ਉਨ ਉਨ- ਹਾਂਜੀ, ਦੋ ਪਰਚੇ ਹੋ ਚੁੱਕੇ ਨੇ, ਅਜੇ ਵੀ ਆਜ਼ਾਦ ਲਗੇ ਫਿਰਦੇ ਨੇ ਪੁਲਿਸ ਅਜੇ।
ਕਿੰਨੇ ਉਹ ਦੋਸ਼ੀ ਉਹਦੇ ਵਿੱਚ ਨੇ ਪਰਚਿਆਂ 'ਚ?
ਇੱਕ ਚ ਹੈਗੇ ਆ, ਮੇਰੇ ਵਾਲੇ ਪਰਚੇ ਚ ਹੈਗੇ ਚਾਰ ਦੋ- ਦੋਸ਼ੀ ਆ ਤੇ ਦੂਜੇ ਪਰਚੇ ਚ ਹੈਗੇ ਆ ਮਤਲਬ ਅੱਠ ਪਰਸਨ ਨੇ ਟੋਟਲ, ਦੋ ਜਣਿਆਂ ਤੇ ਪਰਚਾ ਵਿੱਚ ਮਤਲਬ ਵਿੱਚ ਰੱਖੇ ਗਏ ਨੇ ਏਦਾਂ ਹੀ।
ਹੋਰ ਵੀ ਨਹੀਂ ਪੁਲਿਸ ਨੇ ਗ੍ਰਿਫਤਾਰ
ਫਿਰ ਫਿਰ ਵੀ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ।
ਕਿਸ ਤਰ੍ਹਾਂ ਘੁੰਮ ਰਹੇ ਨੇ ਬੰਦੇ ਆਜ਼ਾਦ?
ਆਜ਼ਾਦ ਘੁੰਮ ਰਹੇ ਆ, ਇੱਥੋਂ ਟਰੈਕਟਰ ਤੇ ਗਾਣੇ ਲਾ ਕੇ ਪ- ਲੰਘਦੇ ਆ, ਮੋਟਰਸਾਈਕਲ ਨੂੰ ਬੁਲਟ ਨੂੰ ਬਾਜੀਆਂ ਅਹ, ਪਟਾਕੇ ਮਾਰ ਮਾਰ ਲੰਘਦੇ ਆ, ਮੁੱਛਾਂ ਨੂੰ ਵੱਟ ਦਿੰਦੇ ਆ।
ਹੂੰ।
ਡੇਲੀ ਇੱਥੋਂ ਆਉਂਦੇ ਆ, ਲੰਘਦੇ ਆ, ਸਾ ਕਹਿੰਦੇ ਨੇ ਅਸੀਂ ਤਾਂ ਪੁਲਿਸ ਬੰਨੀ ਹੋਈ ਹੈ ਪੈਸਿਆਂ ਨਾਲ, ਅਸੀਂ ਤਾਂ ਉੱਚੀ ਜਾਤੀ ਨੂੰ ਬਿਲੋਂਗ ਕਰਦੇ ਆ, ਤੁਸੀਂ ਸਾਡਾ ਕੀ ਕਰ ਲਓਗੇ ਛੋਟੀ ਕੇ ਜਾਤੀ ਵਾਲੇ।
ਅੱਛਾ। ਕੀ ਕਬਜ਼ਾ ਕਰਨਾ ਚਾਹੁੰਦੇ ਨੇ ਜ਼ਮੀਨ ਤੇ?
ਹਾਂਜੀ, ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ। ਸਾਨੂੰ ਤਿੰਨਾਂ ਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦੇ ਆ ਕਿਉਂਕਿ ਅਸੀਂ ਜ਼ਮੀਨ ਦੇ ਵਿੱਚ ਰਹਿੰਦੇ ਆ ਝੌਂਪੜੀ ਪਾ ਕੇ, ਸਾਡਾ ਇਹੀ ਘਰ ਹੈ, ਸਾਰਾ ਕੁਝ ਹੈ, ਅਸੀਂ ਇੱਥੇ ਰਹਿੰਦੇ ਆ।
ਹੂੰ।
ਮਾਲ ਡੰਗਰ ਨੂੰ ਜੇ ਕੱਲ ਨੂੰ ਸਾਨੂੰ ਕੁਝ ਵੀ ਹੋ ਜਾਵੇ ਇਹਨਾਂ ਤੇ।
ਭੈਣ ਭਰਾ ਤੁਹਾਡਾ ਕੋਈ?
ਮੇਰੇ ਕੋਈ ਭੈਣ ਭਰਾ ਨਹੀਂ, ਮੈਂ ਇਕੱਲੀ ਇਕੱਲੀ ਕੁੜੀ ਆ।
ਮਾਂ ਪਿਓ ਨੂੰ ਇਕੱਲਾ
ਮਾਂ ਪਿਓ ਨੂੰ ਇਕੱਲੇ, ਹਾਂਜੀ। ਖੇਤੀਬਾੜੀ ਵੀ ਮੈਂ ਕਰਦੀ ਆ, ਮੈਂ ਪੜ੍ਹਾਈ ਲਿਖਾਈ 'ਚ ਮੈਂ ਇਹਨਾਂ ਦਾ ਇਹਨਾਂ ਨੂੰ ਸਪੋਰਟ ਕਰਨ ਲਈ ਮੈਂ ਹੀ ਆ ਬਸ, ਹੋਰ ਕੋਈ ਵੀ ਨਹੀਂ ਸਾਡੀ ਫੈਮਿਲੀ 'ਚ।
ਅੱਛਾ, ਤੁਸੀਂ ਹੁਣ ਪੁੱਤਾਂ ਵਾਂਗੂ ਜਾ ਕੇ ਉੱਥੇ ਰੋਕਿਆ ਜਦੋਂ ਉਹਨਾਂ
ਹਾਂਜੀ ਹਾਂਜੀ, ਉਹਨਾਂ ਨੂੰ ਮੈਂ ਰੋਕਿਆ ਤਾਂ ਉਹਨਾਂ ਨੇ ਮੈਨੂੰ ਮਤਲਬ ਬਹੁਤ ਬਹੁਤ ਧੱਕਾ ਕੀਤਾ ਉਹਨਾਂ ਨੇ ਮੇਰੇ ਨਾਲ।
ਛਾਤੀ ਦੇ ਕਿਸ ਤਰ੍ਹਾਂ?
ਹਾਂਜੀ, ਚੁੰਨੀ ਖਿੱਚੀ ਮੇਰੀ ਛਾਤੀ ਤੋਂ, ਕੱਪੜੇ ਮਤਲਬ ਕਰਨ। ਹਾਂਜੀ।
ਅੱਛਾ, ਹੁਣ ਕਾਰਵਾਈ ਪੁਲਿਸ ਕੋਈ ਨਹੀਂ ਕਰਦੀ ਉਹਨਾਂ ਤੇ?
ਪੁਲਿਸ ਤੇ ਕੋਈ ਕਾਰਵਾਈ ਨਹੀਂ ਕਰ ਰਹੀ।
ਹੁਣ ਹੋਣੀ ਚਾਹੀਦੀ ਇਹਨਾਂ ਬੰਦਿਆਂ ਤੇ ਜਿਹੜੇ
ਹਾਂਜੀ ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਲਦ ਤੋਂ ਜਲਦ ਕਾਰਵਾਈ ਕਰਨ। ਕਿਉਂ ਆਜ਼ਾਦ ਘੁੰਮ ਰਹੇ ਨੇ ਹੁਣ?
ਅਸੀਂ ਹਿਆਰੇ ਦੇ ਰਹਿਣ ਵਾਲੇ ਤੇ ਬੀਬੀ ਮੈਂ ਦਿਆਲੋਪੁਰ ਬੋਲਦੀ ਹਾਂ, ਦਿਆਲਪੁਰ।
ਹਾਂਜੀ, ਜ਼ਮੀਨ ਤੁਹਾਡੀ ਕਿੱਥੇ ਹੈ?
ਜ਼ਮੀਨ ਅਸੀਂ ਇੱਥੇ ਹੀ ਬੈਠੇ ਜਿੱਥੇ ਹੁਣ ਚੋਪੜੀ ਲਾ ਕੇ ਬੈਠੇ, ਉਹ ਜ਼ਮੀਨ ਹੈ ਜਿੱਥੇ ਮੇਰੀ ਕੁੜੀ ਦੇ ਗਲ ਪਏ ਨੇ।
ਹੂੰ ਹੂੰ।
ਤੇ
ਇਹ ਕੀ ਰੋਲਾ ਕੀ ਹੈ ਜ਼ਮੀਨ ਦਾ? ਕਿੰਨੀ ਜ਼ਮੀਨ ਹੈ ਤੇ ਕੌਣ ਕਬਜ਼ਾ ਕਰਨਾ ਚਾਹੁੰਦਾ?
ਕ- ਕਬਜ਼ਾ ਕਰਨਾ ਗੁਰਵੰਤ ਸਿੰਘ, ਹਰਿੰਦਰ ਸਿੰਘ, ਅਜੀਤ ਸਿੰਘ ਤੇ ਦੇਵ ਸਿੰਘ।
ਹੂੰ। ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਵਰਕਸ਼ਾਪ ਬਾਰੇ ਕਿਆ ਦੇ ਰਹਿਣ ਵਾਲੇ ਨੇ।
ਅੱਛਾ, ਕਬਜ਼ਾ ਤੁਹਾਡੀ ਜ਼ਮੀਨ ਤੇ?
ਜ਼ਮੀਨ ਸਾਡੀ ਤੇ ਕਬਜ਼ਾ ਕਰਦੇ ਨੇ, ਅਸੀਂ ਪੈਲੀ ਸਾਡੀ ਏ, ਧਮਕੀਆਂ ਦਿੰਦੇ ਨੇ ਆ ਕੇ।
ਕਿੰਨੀ ਜ਼ਮੀਨ ਹੈ ਤੁਹਾਡੀ?
ਚੌਦਾਂ ਕਨਾਲਾਂ ਪੈਲੀ ਸਾਡੀ।
ਅੱਛਾ।
ਤੇ ਕਹਿੰਦੇ ਨੇ ਵੀ ਇਹ ਜਾਤ ਬਿਆਦਰੀ ਸਾਨੂੰ ਰਾਖ ਨੇ ਤੇ ਜਰਨਲ ਨੇ ਤੇ ਆ ਕਹਿੰਦੇ ਨੇ ਅਸੀਂ ਤਾਂ ਰਾਖ ਕੱਢ ਕੇ ਛੱਡਾਂ ਦੇ, ਤੁਹਾਡੇ ਤਿੰਨਾਂ ਨੂੰ ਮਾਰ ਕੁੱਟ ਜਾਵਾਂ ਦੇ, ਵੱਢ ਜਾਵਾਂ ਦੇ।
ਹੂੰ।
ਤੇ ਜਿਹੜੀ ਬੇਟੀ ਹੈ ਸਾਡੀ, ਉਹ ਪੁੱਤ ਲੋਕਾਂ ਦੇ ਵਾਂਗੂ ਧੀਆਂ ਨੇ ਤੇ ਸਾਡੇ ਵਾਂਗੂ ਪੁੱਤਰ ਹੈ, ਉਹ ਪੁੱਤਰ ਸਾਡਾ ਲੜਦਾ ਹੈ ਤੇ ਸਾਡੇ ਖਤਰਾ ਸਾਡਾ ਤਾਂ ਬਹੁਤ ਜ਼ਿਆਦਾ ਜਾ ਰਿਹਾ ਹੈ ਵੀ ਸਾਨੂੰ ਮਾਰ ਜਾਣ ਦੇ।
ਹੂੰ।
ਸਾਡਾ ਮੌਤ ਤਾਂ ਡੰਗਰਾਂ, ਮੇਰੇ ਮਾਲ ਡੰਗਰ ਦਾ ਕੌਣ ਵਾਰਸ ਬਣੇਦਾ ਮਗਰੋਂ ਆ ਕੇ?
ਤੁਹਾਡੇ ਤੇ ਵੀ ਪਹਿਲਾਂ ਹਮਲਾ ਹੋਇਆ?
ਮੇਰੇ ਤੇ ਵੀ ਹਮਲਾ ਹੋਇਆ।
ਤੁਹਾਡੀ ਧੀ ਤੇ ਵੀ ਹੋਇਆ?
ਮੇਰੀ ਕੁੜੀ ਬੱਚੀ ਤੇ ਵੀ ਹੋ ਗਿਆ ਹੁਣ। ਕਾਰਵਾਈ ਕੋਈ ਪੁਲਿਸ ਨਹੀਂ ਕਰਦੀ ਪਈ।
ਪਰਚੇ ਦਰਜ ਨੇ?
ਪਰਚੇ ਵੀ ਦਰਜ ਹੋ ਗਏ ਨੇ, ਦੋ ਪਰਚੇ ਹੋ ਗਏ, ਅਜੇ ਤੱਕ ਕੋਈ ਨਹੀਂ ਸੁਣਾਈ ਹੁੰਦੀ ਸਾਡੀ ਪਈ।
ਕਿੰਨੀ ਦੇਰ ਤੋਂ ਤੁਸੀਂ ਅਫਸਰਾਂ ਕੋਲ ਜਾ ਰਹੇ ਹੋ? ਕੋਈ ਗੱਲਬਾਤ?
ਅਸੀਂ ਤਾਂ ਬੜੇ ਵਾਰੀ ਜਾ ਰਹੇ, ਸਾਡੀ ਕੋਈ ਸਮਝ ਵੀ ਨਹੀਂ ਆਉਂਦੀ, ਤਾਂ ਆਪ ਥੱਕ ਕੇ ਗਰੀਬ ਘਰ ਆ ਤੇ ਅਸੀਂ ਬਹਿ ਗਏ ਆ ਕੇ ਹੁਣ ਕਰੀ।
ਠੀਕ, ਕੋਈ ਸਾ- ਸੁਣਵਾਈ?
ਹਾਂ, ਸਾਨੂੰ ਨਹੀਂ ਸੁਣਾਈ। ਉਹ ਕਹਿੰਦੇ ਨੇ ਅਸੀਂ ਤਾਂ ਪੈਸਾ ਦੇ ਕੇ ਅਸੀਂ ਤਾਂ ਜਾਤ ਬਿਆਦਰੀ ਜਨਰਲ ਕਹਿੰਦੇ ਨੇ ਬੈਠੇ ਆ, ਸਾਡਾ ਕੁਝ ਨਹੀਂ ਕਰ ਸਕਦੇ ਦੇ।
ਤੇ ਜਾਤੀ ਪੱਤਰ
ਹਾਂ ਹਾਂ, ਜਾਤੀ ਇੱਕ ਬੋਲਦੇ ਨੇ, ਫਿਰ ਕਹਿੰਦੇ ਨੇ ਕੱਚੇ ਰੋਡ ਤੋਂ ਵੀ ਲੰਘਦੇ, ਪੱਕੇ ਰੋਡ ਤੋਂ ਲੰਘਦੇ, ਮੋਟਰਸਾਈਕਲ ਭਜਾਉਂਦੇ ਨੇ। ਗੁਰਵੰਤ ਸਿੰਘ, ਜੀਤ ਸਿੰਘ, ਹਰਿੰਦਰ ਸਿੰਘ ਇੱਥੇ ਮੇਰੇ ਰੋਡ ਤੇ ਸਾਵਾ, ਜਿੱਥੇ ਮੇਰੀ ਚੌਪੜੀ, ਮੇਰੀ ਘਰ ਦਾ ਮਹਿਲ ਏ, ਉੱਥੋਂ ਨਹੀਂ ਲੰਘਣੇ ਚਾਹੀਦੇ, ਮੇਰੇ ਘਰ ਨਾਲ ਵਾਕਾ ਹੋ ਸਕਦਾ ਹੈ।
ਹੂੰ ਅੱਗੇ ਕੋਈ ਜ਼ਮੀਨ ਉਹਨਾਂ ਦੀ ਕਿ ਵੈਸੇ?
ਇਹ ਗ੍ਰਿਫਤਾਰ ਅੱਗੇ ਭਾਵੇਂ ਪੈਲੀ ਤੇ ਜਾਂਦੇ ਨੇ ਛਾਰਾ ਲੈ ਕੇ ਪੈਲੀ ਦਾ, ਤੇ ਫਿਰ ਗੇੜੇ ਬਹਾਨੇ ਨਾਲ ਮਾਰਦੇ ਨੇ ਆ ਕੇ। ਸਾਨੂੰ ਡਰ ਲੱਗਦਾ ਵੀ ਸਾਨੂੰ ਮਾਰਨਾ ਦੇ ਨੇ।
ਠੀਕ।
ਹਾਂ।
ਪੁਲਿਸ ਕੋਈ ਕਾਰਵਾਈ ਨਹੀਂ?
ਪੁਲਿਸ ਵਾਲੀ ਨਹੀਂ ਕਾਰਵਾਈ ਕਰਦੀ। ਅਸੀਂ ਕਿੱਧਰ ਜਾਈਏ? ਮੇਰਾ ਬੱਚਾ, ਬੇਟੀ ਮੇਰੀ ਕੱਲੀ, ਅਸੀਂ ਕਿਹਨੂੰ ਲੈ ਕੇ ਲੜੀਏ? ਅਸੀਂ ਲੜ ਨਹੀਂ ਸਕਦੇ, ਗਰੀਬ ਬੰਦੇ ਆ।
ਮੁਕਾਬਲਾ ਕਰਦੀ ਜਾਂ ਡਟ ਕੇ?
ਹਾਂ, ਕੁੜੀ ਮੇਰੀ ਕਰਦੀ, ਬੱਚੀ ਮੇਰੀ। ਅਸੀਂ ਸਾਲ ਹੋ ਗਿਆ ਰੋਂਦਿਆਂ ਨੂੰ, ਵੇਖੋ ਝੋਪੜੀ 'ਚ ਬੈਠੇ ਆ, ਆਦੇ ਘਰੇ ਆ ਕੇ ਧੱਕਾ ਬਹੁਤ ਕਰ ਰਹੇ ਨੇ ਬੰਦੇ।
ਖੈਰ, ਹੁਣ ਇਸ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਪੁਲਿਸ ਵੱਲੋਂ ਇਨਸਾਫ ਦਾ ਭਰੋਸਾ ਦਿੱਤਾ ਗਿਆ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।